ਖੱਖਰ ਛੇੜੀ ਹੈ, ਉਹ ਫਿਰੋਜ਼ਪੁਰ ਤੇ ਤਰਨਤਾਰਨ ਦੀ ਟੱਕਰ।
ਬੁਰੀਆ ਦੇਖ ਮੁੰਡੇ 'ਚ ਜ਼ੋਰ ਕਿੰਨਾ ਕੁ ਹੈ, ਆਹ ਦੇਖ ਮੁੰਡੇ 'ਚ ਜ਼ੋਰ ਕਿੰਨਾ ਕੁ ਹੈ ਕਿ ਸਭ ਤੋਂ।
ਗੱਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਹਾਂ ਵਲੌਗ ਦੀ ਨਵੇਂ ਸਿਰੋਂ ਸ਼ੁਰੂਆਤ। ਤੇ ਅੱਜ ਮੇਰਾ ਵੀਰੋ ਆਪਣੇ ਨੇੜੇ kabbadi cup ਤੇ ਮੈਚ ਬੜੇ ਫਸਵੇਂ ਹੋਣ ਵਾਲੇ ਮੇਰਾ ਵੀਰੋ, ਵੱਡੀਆਂ ਵੱਡੀਆਂ ਟੀਮਾਂ ਆਉਣਗੀਆਂ ਦੋ ਚਾਰ, ਤਾਂ ਫਾਈਨਲ ਹੀ ਮੈਚ ਏ kabbadi cup ਦਾ। ਤੇ ਦਿਖਾਉਣੇ ਆ ਤੁਹਾਨੂੰ ਉੱਥੇ ਜਾ ਕੇ, ਆਪਾਂ ਮਿਲਦੇ ਹਾਂ kabbadi cup ਤੇ। ਹੁਣ ਵੀਡੀਓ ਨਾਲ ਜੁੜੇ ਰਹੇ। ਜਿਹੜੇ ਤੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਬੈਲ ਆਈਕਨ ਨੂੰ ਦਬਾ ਲਿਆ ਜੇ ਉਹਨੂੰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਲੈ ਫਿਰ ਚੱਲਦੇ ਹਾਂ ਸੱਜਣੋ ਆਪਾਂ kabbadi cup ਤੇ ਹੁਣ।
ਚਲੋ ਅੱਛਾ।
ਉਧਰ ਘਰਿਆਲੇ ਲੋ ਗਿਆ ਖੇਡਣ ਤੇਜਾ।
ਆਹ ਰੈਸਟ ਜੀ ਮਿਲਦੀ ਆ ਨਾ, ਬਾਂਹ ਸਹੀ ਕਰਨੀ ਯਾਰ।
ਆ ਨਹੀਂ ਕੰਮ ਕੋਈ 11 12 ਨੂੰ ਨਹੀਂ ਹੈਗਾ ਮੇਰੇ ਹਿਸਾਬ ਨਾਲ।
ਇੱਧਰ ਤਾਂ ਤਾਂ ਇੱਧਰ ਨਹੀਂ, ਇਹ ਜਿੰਮ ਵਾਲਾ ਨਹੀਂ ਨਾ,
ਆ ਤੁਸੀਂ ਮਿਹਨਤ ਦੂਜੀ ਲਾਉਂਦੇ ਜੇ ਨਾ।
ਇਹ ਰੱਬ ਵੱਲੋਂ ਹੀ ਆ ਜਿੱਦਾਂ।
ਕੁਦਰਤੀ ਦੇਣ ਮਹਾਰਾਜ ਦੀ ਹੈ।
ਵਾਕਈ ਸਹੀ ਗੱਲ ਹੈ।
ਮਹਾਰਾਜ ਨੇ ਦਿੱਤਾ ਹੀ ਭਰਾਵਾ, ਅਸੀਂ ਕੌਣ ਹੁੰਦੇ।
ਬਾਪੂ ਬੁੱਧੀ ਚਲੀ ਜਾਣੀ ਆਏ।
ਚਲੋ ਮਹਾਰਾਜ ਭਲੀ ਕਰੇ, ਇੰਨਾ ਹੈ ਕਿ ਸੱਟ ਫੇਟ ਤੋਂ ਮਹਾਰਾਜ ਬਚਾਈ ਰੱਖੇ, ਮੇਨ ਮੁੱਦਾ ਜਿਹੜਾ ਬਸ।
ਨਹੀਂ, ਸੱਟ ਨਹੀਂ ਲੱਗਣ ਦਿੰਦਾ।
ਹੋਰ ਤੇ ਦੂਜਾ ਤਾਂ ਆਮ ਹੀ।
ਇਹਦਾ ਸ਼ੁਕਰਾਨਾ ਕਰਕੇ ਆਈਦਾ ਨਾ, ਸੱਟ ਨਹੀਂ ਲੱਗਣ ਦਿੰਦਾ, ਖਸਮ ਹੈਗਾ ਪਿੱਛੇ।
ਸਹੀ ਗੱਲ ਹੈ। ਇਹ ਆ ਗੋਪੀ ਜੱਟ, Gopi frandipur ਸਾਨ ਇਹ ਆਉਂਦਾ ਸਾਨ ਤੇਰਾ ਸੱਜਣੋ।
ਕਿ ਜਿਹੜੇ ਵੀਰ ਗਰਾਊਂਡ ਦੇ ਵਿੱਚ ਆ ਗਏ, ਤੁਸੀਂ ਸਤਿਕਾਰਯੋਗ ਹੋ, ਪਰ ਲਾਈਨ ਤੋਂ 2-2 4-4 ਫੁੱਟ ਪਿੱਛੇ ਹੋ ਕੇ ਬੈਠ ਜਿਓ, ਕਿਉਂਕਿ ਆਹ ਮੈਚ ਵੀ ਘੱਟੋ ਘੱਟ 2 ਲੱਖ ਦੇ ਕਰੀਬ ਖੇਡਿਆ ਜਾਣਾ ਹੈ।
ਲੈ ਵੀ ਸੱਜਣੋ, Gopi frandipur ਤੇ ਮੈਚ ਪੂਰਾ ਫਸਮਾ ਹੋਵੇਗਾ।
ਤੇ ਮੈਚ ਖੇਡਣ ਦਾ ਖਿਡਾਰੀਆਂ ਨੂੰ ਵੀ ਤਾਂ ਹੀ ਸਵਾਦ ਆਵੇਗਾ ਜੇ ਤੁਸੀਂ ਲਾਈਨ ਛੱਡ ਕੇ ਬੈਠੋਗੇ। ਰੈਫਰੀਆਂ ਨੂੰ ਵੀ ਡਿਸੀਜਨ ਲੈਣੀ ਸਭ।
ਦੂਜੀ ਸਾਈਡ ਤੇ ਕਹਿੰਦੇ ਬਾਬਾ ਆਤਮਾ ਸਿੰਘ ਜੀ ਕਬੱਡੀ ਅਕੈਡਮੀ ਘਰਿਆਲਾ, ਉਹਦੇ ਵੀ ਕਹਿੰਦੇ ਟੌਪਰ ਪਲੇਅਰ ਤਿਆਰ ਕੀਤੇ ਤੇ ਦੁਨੀਆ ਨੂੰ ਦੱਸਿਆ ਵੀ ਆ ਬਲਕਾਰੇ ਬੰਦ ਦੀ ਟੀਮ ਦੇ ਪਲੇਅਰ ਖੇਡ ਰਿਹਾ।
ਪਹਿਲੀ ਰੇਡ ਪੈਣ ਲੱਗੀ, ਪਹਿਲੀ show ਮੈਚ ਦੀ।
ਆਪਾਂ ਦਿਲੋਂ ਸਤਿਕਾਰ ਕਰਦੇ ਸਾਰੇ ਭਰਾਵਾਂ ਦਾ। ਆਓ ਚੱਲ ਗੱਭਰੂਆ ਪਾ ਰੇਡ, ਖੇਡ ਮੈਦਾਨ 'ਚ ਕਹਿੰਦੇ ਬੁੱਗਾ, ਆਓ ਘਰਿਆਲੇ ਵਾਲਾ ਰੇਡ ਤੁਹਾਨੂੰ ਵਧਿਆ ਹੋਇਆ।
ਲਓ ਇਸ ਸਮੇਂ ਕਹਿੰਦੇ ਰੇਸ਼ਮ ਸਿੰਘ ਪਹਿਲਵਾਨ ਦੇ ਪੁੱਤਰ ਦੀ ਕਬੱਡੀ ਪੈ ਰਹੀ ਹੈ। ਬਲਕਾਰੇ ਬੰਨ ਦਾ ਤਰਾਸ਼ਿਆ ਹੋਇਆ ਚੇਲਾ ਬਾਲਕਾ ਇਸ ਸਮੇਂ ਕਬੱਡੀ ਪਾ ਰਿਹਾ ਹੈ ਤੇ ਸਾਹਮਣੇ ਕਹਿੰਦੇ ਸੱਤੂ ਹੈ ਸੁਰਖਪੁਰ ਵਾਲਾ। ਇਹ ਕਹਿੰਦੇ ਦੁਆਬੇ ਤੋਂ ਚੱਲ ਕੇ ਆਇਆ ਹੈ, ਜ਼ਿਲ੍ਹੇ ਕਪੂਰਥਲੇ ਤੋਂ ਚੱਲ ਕੇ ਆਇਆ ਹੈ। ਜੇ ਲੱਗ ਗਿਆ ਤੇ ਪਹਿਲਾ 1.5 ਪੁਆਇੰਟ ਫਰੰਦੀਪੁਰ ਦੀ ਟੀਮ ਦੇ ਖਾਤੇ ਜੋੜ ਦਿਓ।
ਆਓ ਫਰੰਦੀਪੁਰ ਦੀ ਟੀਮ ਦੇ ਖਾਤੇ ਜੁੜ ਗਏ।
ਵਾਲਾ।
ਉਹ ਅੰਦਰ ਜਿੰਨੇ ਜੱਫੇ ਲਾਵੇਗਾ ਹਰੇਕ ਜੱਫਾ 500 ਦਾ ਹੋਵੇਗਾ। ਵਾਹ ਬਿੱਲਿਆ, ਨਹੀਂ ਤਾਂ ਹਾਫ ਉਡੀਕਦੇ ਰਹਿੰਦੇ ਆ। ਬਿੱਲਾ ਕਹਿੰਦਾ ਸੋਗਿਆ ਹੁਣ ਤੋਂ ਹੀ ਆਓ ਯਾਰ ਨਾਲ ਖੜੇ ਆ, ਹੁਣ ਤੋਂ ਹੀ ਲਾ ਦੇ 5-500 ਹਰੇਕ ਜੱਫੇ ਦਾ, ਹਰੇਕ ਜੱਫੇ ਦਾ। ਪੁਆਇੰਟ ਕਿਹਦੇ ਹਿੱਸੇ ਹੈ?
ਅੱਜ ਉਸਤਾਦ ਜੀ ਆਪਣੇ।
ਬਿੱਲਿਆ ਜਿੰਦਰ ਨੇ ਕੱਟਤਾ ਪਹਿਲੇ ਹੀ।
ਲਓ, ਇਸ ਸਮੇਂ ਕਹਿੰਦੇ ਜ਼ਿਲ੍ਹੇ ਫਾਜ਼ਿਲਕਾ ਤੋਂ ਚੱਲ ਕੇ ਆਇਆ ਨੌਜਵਾਨ, ਜਲਾਲਾਬਾਦ ਦਾ ਏਰੀਆ ਹੈ, ਘਾਂਗਾ ਪਿੰਡ ਹੈ। ਇਸ ਸਮੇਂ ਕਹਿੰਦੇ ਨੀਟੇ ਦੀ ਕਬੱਡੀ ਪੈ ਰਹੀ ਹੈ, ਚਾਰ ਜਾਫੀ ਖੜੇ ਹੋਏ ਨੇ। ਅੱਜ ਗਵਾਂਢ ਪਿੰਡ ਦੇ ਵਿੱਚ ਖੇਡਣ ਆਇਆ ਹੈ ਜੱਜ ਚੀਮਾ ਜੀ ਦਾ ਸੁਪੁੱਤਰ ਪੰਘਾਲੇ ਵਾਲਾ ਸੁਖਜੀਤ ਸਿੰਘ ਸੁੱਖ। ਵੇਖੋ ਜੱਫਾ ਲਾ ਪਾਊ ਕਿ ਨਹੀਂ, ਪਰ ਕਹਿੰਦੇ ਲੱਖਾਂ ਦੇ ਅੰਕ ਰੇਡਰ ਨੇ ਆਪਣੀ।
ਦੁਨੀਆ ਹਲਾਈ ਹੋਈ ਹੈ। ਪੁਆਇੰਟ ਕਹਿੰਦੇ ਜੁੜ ਗਿਆ ਧਾਵੀ ਦੇ ਹਿੱਸੇ। ਚਾਲੋ ਸੁਖਮਨਾ ਪਾ ਰੇਡ। ਇੱਕ ਕਹਿੰਦੇ ਉਹ ਸੁਖਮਨ ਹੋਇਆ ਦੀ ਮੁਕਾਬਲਾ ਹੁੰਦਾ ਤੇ ਦੁਨੀਆ ਦੂਰਾਂ ਦੂਰਾਂ ਤੋਂ ਦੇਖਣ ਪਹੁੰਚਦੀ ਸੀ। ਇੱਕ ਆਹ ਸੁਖਮਨ ਤੁਹਾਡੇ ਸਾਹਮਣੇ।
ਲਓ, ਇਸ ਸਮੇਂ ਕਹਿੰਦੇ ਸੁਖਮਨ ਦੀ ਕਬੱਡੀ ਪੈ ਰਹੀ ਹੈ।
ਇੱਕ ਮਿੰਟ, ਅਗੇ ਸਰਦਾਰ ਬੁੱਢਾ ਸਿੰਘ ਜੀ, ਉਹ ਚੱਠੂ ਦਾ ਪੋਤਰਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ। ਮੰਨਾ ਕਹਿੰਦੇ ਅਲਗੋਂ ਵਾਲਾ ਰੇਡ ਪਾਉਣ ਨੂੰ ਵਧਿਆ ਹੋਇਆ, ਚਾਰ ਚਾਰ ਖੜੇ ਆ। ਗੱਭਰੂ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ। ਆਹ ਭੰਗਾਲੇ ਵਾਲਾ ਸੁੱਖ ਭਰਾ ਗਿਆ ਚੱਠੂ ਪਰਿਵਾਰ ਦਾ ਹੀਰਾ। ਮੰਨਿਆ ਭੱਜ ਲਾ, ਆਹ ਮੰਨਿਆ ਭੱਜ ਲਾ। ਤੇ ਹਰਿੰਦਰ ਸਾਹਿਬ ਨੇ ਕਹਿੰਦੇ ਇਹਦੇ ਪਿੰਡ ਜਾ ਕੇ ਕੀਤਾ ਤੇ ਆਉਣ ਵਾਲੇ ਸਮੇਂ 'ਚ ਸਰਵਨ ਔਲਖ ਕਹਿੰਦਾ, ਹਰਿੰਦਰ ਸਾਹਿਬ ਟਿਆਲ ਜਰਮਨੀ ਵਾਲਾ ਕਹਿੰਦਾ, ਲਾਲੀ ਜਰਮਨੀ, ਗੁਰਭਗਵੰਤ ਸੰਧਾਂ ਵਾਲੀਆ ਤੇ ਅਮਰਜੀਤ ਕੌੜਾ ਕਹਿੰਦਾ ਵੀ ਆਹ ਮੁੰਡੇ ਦਾ ਸੋਗਿਆ ਆਪਾਂ ਵੱਡਾ ਸਨਮਾਨ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਬੜਾ ਕਹਿੰਦੇ ਪੂਲਿਆਂ ਵਾਲਾ ਆਓ ਅਰਸ਼ਕ ਮੁਰਗਾ ਪਾ ਅਗਲੀ ਰੇਡ, ਸ਼ਾਕੇ ਦੀ ਰੇਡ ਤੇ ਛੋਟਾ ਵੀਰ
ਲਓ, ਇਸ ਸਮੇਂ ਕਹਿੰਦੇ ਹਰਜੀਤ ਸਿੰਘ ਸ਼ਾਕੇ ਦੀ ਕਬੱਡੀ ਪੈ ਰਹੀ ਹੈ, ਸ਼ਾਕਾ ਮੋਠਾਂ ਵਾਲੀ ਕਬੱਡੀ ਪਾ ਰਿਹਾ ਹੈ। ਇਸ ਸਮੇਂ ਕਹਿੰਦੇ ਜ਼ਿਲ੍ਹੇ ਫਾਜ਼ਿਲਕਾ ਤੋਂ ਚੱਲ ਕੇ ਆਇਆ ਨੌਜਵਾਨ, ਫਰੰਦੀਪੁਰ ਦੀ ਟੀਮ ਦੇ ਚਾਰ ਹੈ, ਨਾਲ ਕਹਿੰਦੇ ਮੱਲੀ ਪਰਿਵਾਰ ਦਾ ਗੁਰਵੀਰ ਸਿੰਘ ਗੋਪੀ ਤੇ ਆ ਗੁਰਸੇਵਕ ਸਿੰਘ ਸੁਰਖਪੁਰ ਵਾਲਾ, ਜਿਹਨੇ ਕਹਿੰਦੇ ਲਾ ਜੱਫਾ ਬੱਲੇ ਬੱਲੇ ਕਰਾਤੀ ਹੈ।
ਦੋ ਕਹਿੰਦੇ ਸਕੇ ਭੈਣ ਭਰਾ ਕਬੱਡੀ ਖੇਡਦੇ ਆ ਤੇ ਮਾਨਾ ਵਾਲੇ ਕਹਿੰਦੇ ਬਾਬਾ ਛੱਜੋ ਜੀ ਦਾ ਜੋੜ ਮੇਲਾ ਹੋਇਆ ਤੇ ਇਲਾਕਾ ਮਾਣ ਕਰਦਾ। ਖੇਡ ਮੈਦਾਨ 'ਚ ਕਹਿੰਦੇ ਨਾਨਕ ਰੇਡ ਪਾਉਣ ਨੂੰ ਵਾਧਾ ਹੋਇਆ, ਸਿਰੇ ਦੀ ਟੱਕਰ ਹੈ ਜਿੱਥੋਂ ਦਾ ਕਹਿੰਦੇ ਹਰਿੰਦਰ ਟਿੱਕਾ ਨਾਰਵੇ ਵਾਲਾ ਕਬੱਡੀ ਦਾ ਪ੍ਰਵੇਸ਼ ਪ੍ਰਮੋਟਰ ਹੈ। ਆਓ ਕਹਿੰਦੇ ਪੂਲਿਆਂ ਵਾਲਾ ਅਰਸ਼ ਲਾ ਜੱਫਾ ਬੱਲੇ ਬੱਲੇ ਕਰਾਉਂਦਾ ਹੋਇਆ। ਉਹ ਤੂਤਾਂ ਵਾਲੇ ਜੇ ਤਾਂ ਕਬੱਡੀ ਦਾ ਸਵਾਦ ਆਉਂਦਾ, ਤਾੜੀ ਬਾਰੇ ਕੀ ਖਿਆਲ ਹੈ? ਛੋਟਿਆ ਵੀਰਾ ਕਰਨ ਆ ਗਿਆ।
ਲਓ, ਇਸ ਸਮੇਂ ਕਹਿੰਦੇ ਕਰਨ ਦੀ ਕਬੱਡੀ ਪੈ ਰਹੀ ਹੈ, ਕਰਨ ਸੱਤੂ, ਪਰ ਸੇਵਕ ਤੇ ਅੱਜ ਅੱਤ ਕਰਾਈ ਜਾਂਦਾ ਏ, ਪਰ ਕਹਿੰਦੇ ਨੰਬਰ ਹੀਰੇ ਪਹਿਲਵਾਨ।
ਦੀ ਵਿਸਲ ਫੈਸਲਾ ਕਰਦੀ। ਨਾਲ ਕਹਿੰਦੇ ਡਾਕਟਰ ਜੱਜ ਹੋਣੀ, ਸਾਡੇ ਰਾਣੇ ਵੀਰ ਹੋਣੀ, ਗੁਰਲਾਲ ਵੀਰ ਹੋਣੀ, ਬਿੱਲੇ ਵੀਰ ਹੋਣੀ, ਮਾਂ ਖੇਡ ਕਬੱਡੀ ਨੂੰ ਦਿਲੋਂ ਪਿਆਰ ਕਰਦੇ ਐ। ਪਰ ਕਹਿੰਦੇ ਕਬੱਡੀ ਜਗਦੇਵ ਦੀ ਆ ਸ਼ਕਤੀਮਾਨ ਕਹਿੰਦੀ ਐ ਦੁਨੀਆ, ਇਹਨੂੰ ਦੁਨੀਆ ਸ਼ਕਤੀਮਾਨ ਕਹਿੰਦੀ ਐ। ਇਹ ਹੈਪੀ ਦਾ ਵੀਰ ਐ, ਇਹ ਬੰਗਲਾ ਰਾਏ ਵਾਲੇ ਚੰਨ ਦਾ ਜਿਗਰੀ ਯਾਰ ਐ, ਜਿਹਨੇ ਪਹਿਲਾ ਟੱਚ ਤੇ ਪਹਿਲਾ ਜੱਫਾ।
ਜੇ ਡੌਲੇ ਤੇ ਕਹਿੰਦੇ ਸ਼ਹੀਦ ਭਗਤ ਸਿੰਘ ਦੀ ਫੋਟੋ ਫੜਵਾਈ ਹੋਈ ਹੈ। ਔਰ ਸ਼ੇਖਾਂ ਵਾਲਾ ਗਗਨ ਕਹਿੰਦੇ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਔਰ ਚਾਰ ਤਿਆਰ ਹੈ ਫਰੰਦੀਪੁਰੀਆ, ਹੋ ਕੇ ਦੱਸ ਦੁਨੀਆ ਨੂੰ, ਔਰ ਦੱਸ ਦੁਨੀਆ ਨੂੰ। 2 ਨੰਬਰ ਤੋਂ ਕਹਿੰਦੇ ਸੁੱਖ ਭੰਗਾਲੇ ਰੇਡ। ਚੰਬੇ ਵਾਲਾ ਕਹਿੰਦੇ ਰੇਸ਼ਮ ਸਰਦਾਰ ਧਰਮ ਸਿੰਘ ਦਾ ਪੁੱਤ ਰੇਡ ਪਾਉਣ ਨੂੰ ਵਾਧਾ ਹੈ। ਆਹ ਬਿੱਲੇ ਗਲਦੀ ਵਾਲੀ ਨੇ ਐਲਾਨ ਕੀਤਾ ਕਿ ਸਕਾਰਪੀਓ ਗੱਡੀ ਵਿੱਚ ਵੱਡਾ ਹਿੱਸਾ ਪਾਵਾਂਗੇ। ਚਾਰ ਤਿਆਰ ਬਰ ਤਿਆਰ ਹੈ। ਗਿੰਦਰਾ ਹਰੇਕ 500 ਦਾ। ਆਹ ਰਮਨ ਰੰਮੀ ਸਰਪੰਚ ਇੱਥੇ ਰੱਖੋ। ਅਲਗੋਂ ਵਾਲਾ, ਅਲਗੋਂ ਵਾਲਾ ਟਰਾਈ ਕਰਦਾ। ਰਮਨ ਹਰੇਕ 500 ਦਾ ਹੋਣਾ, ਹਰੇਕ 500 ਦਾ ਹੋਣਾ।
ਨਾਲ ਪਾਣੀ ਗਰਾਊਂਡ ਦੇ ਵਿੱਚ ਜ਼ਰੂਰ ਪਹੁੰਚਦਾ ਕੀਤਾ ਜਾਵੇ, ਹੱਥ ਬੰਨ੍ਹ ਕੇ ਬੇਨਤੀ ਹੈ ਸੇਵਾਦਾਰ ਵੀਰਾਂ ਅੱਗੇ।
ਭਾਈ ਜੀ, ਪਾਣੀ ਦਾ ਕਿਰਪਾ ਕਰਕੇ ਲਿਆਓ ਜੀ। ਜਥੇਦਾਰ ਸਤਨਾਮ ਸਿੰਘ ਜੀ, ਲਿਆਈਏ ਡਿਊਟੀਆਂ, ਪਾਣੀ ਵਾਲੇ ਦੀ ਲਾਈਏ ਡਿਊਟੀ। ਆ ਕਹਿੰਦੇ ਬੂਹ ਹਵੇਲੀਆਂ ਵਾਲਾ, ਆਓ ਦੁਨੀਆ
ਅੱਗੇ ਗੱਲ ਟਿਕਾਣੇ ਲਾਈ ਹੋਈ ਹੈ। ਨੌਜਵਾਨ ਦੀ ਪੈਂਦੀ ਹੋਈ ਕਬੱਡੀ, ਚਾਰ ਜਾਫੀ ਖੜੇ ਹੋਏ ਨੇ। ਵਾਲਾ ਜੱਗਾ ਸਰਦਾਰ ਦਰਬਾਰਾ ਸਿੰਘ ਦਾ ਸੁਪੁੱਤਰ ਹੈ, ਨਾਲ ਕਹਿੰਦੇ ਪੂਲਿਆਂ ਵਾਲਾ ਅਰਸ਼ ਹੈ, ਨਾਲ ਲੱਧੂ ਵਾਲਾ ਸ਼ਕਤੀਮਾਨ ਹੈ। ਤੇ ਮੇਲਾ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦਾ ਤੂਤ ਨਗਰ ਦੇ ਵਿੱਚ ਚੱਲਦਾ ਹੈ ਤੇ ਮਹਾਂਪੁਰਖ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ ਵਿਸ਼ੇਸ਼ ਤੌਰ ਤੇ ਆਪਣੇ ਜਥੇਬੰਦੀ ਦੇ ਨਾਲ ਆਏ ਨੇ। ਪਰ ਭੋਲੇ ਦੀ ਵਿਸਲ ਫੈਸਲਾ ਕਰਦੀ ਹੈ ਕਿ ਨੰਬਰ ਇਸ ਸਮੇਂ ਜਾਫੀਆਂ ਦੇ ਖਾਤੇ।
ਕੁਝ ਵੀ ਹੋ ਸਕਦਾ ਹੈ। ਫਰੰਦੀਪੁਰੀਆ, ਆਓ ਸੁੱਖ ਤਿਆਰੀ ਫੜ ਲਾ, ਤਿਆਰੀ ਫੜ ਲਾ, ਜਾਂ ਕਹਦੇ ਸੁਰਖਪੁਰੀਏ ਨੂੰ, ਜਾਂ ਕਹਦੇ ਸੁਰਖਪੁਰੀਏ ਨੂੰ, ਪਰ ਆ ਸੁੱਕਾ ਨਾ ਜਾਵੇ। ਆਓ ਤੱਕ ਦੇ ਖੇਡ ਵਿੱਚ ਮਿਲੀ ਹੈ। ਆਓ ਘੁੱਕ ਪਹਿਲਵਾਨ ਦਾ ਪੋਤਰਾ ਕਹਿੰਦੇ ਸੱਤਾ ਰੇਡ ਪਾਉਣ ਨੂੰ ਵਾਧਾ ਹੋਇਆ। ਚਾਰ ਤਿਆਰ ਬਰ ਤਿਆਰ ਖੜੇ ਐ। ਅਲਗੋਂ ਵੱਡੇ ਜੱਗੇ ਨੇ ਕਹਿੰਦੇ ਫੋਰਡ ਵੀ ਜਿੱਤੇ ਐ, ਮੋਟਰਸਾਈਕਲ ਵੀ ਜਿੱਤੇ ਐ, ਤੇ ਭੂਰਿਆਂ ਵਾਲੇ ਦਾ ਹਰੇਕ 500 ਦਾ, ਹਰੇਕ 500 ਦਾ, ਪਰ ਪੁਆਇੰਟ ਧਾਵੀ ਦਾ, ਪੁਆਇੰਟ ਧਾਵੀ ਦਾ। ਆਓ ਘਾਂਗੇ ਵਾਲਾ ਸਤਨਾਮ ਸਿੰਘ ਜੀ, ਲਾਈਏ ਡਿਊਟੀਆਂ, ਆਓ ਲਾਈਏ ਡਿਊਟੀਆਂ। ਸਾਡੇ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ ਆਏ ਹੋਏ ਐ, ਬਾਬਾ ਜੋਗਾ ਸਿੰਘ ਜੀ ਨਾਲ ਹੈ, ਪੂਰੀ ਜਥੇਬੰਦੀ ਨਾਲ ਹੈ। ਪਰ ਪੰਗਾ ਕਿਹਦੇ ਨਾਲ? ਉਹ ਪੰਗਾ ਕਿਹਦੇ ਨਾਲ? ਉਹ ਘਾਂਗੇ ਵਾਲਿਆ ਭੱਜ ਲਾ, ਭੱਜ ਲਾ, ਜੇ ਰਾਹ ਲੱਭਦਾ ਭੱਜ ਲਾ। ਘਾਂਗੇ ਵਾਲਿਆ ਭੱਜ ਲਾ, ਜੇ ਰਾਹ ਲੱਭਦਾ ਭੱਜ ਲਾ, ਭੱਜ ਲਾ, ਭੱਜ ਲਾ। ਨਾਨਕ ਆ ਗਿਆ ਛੋਟੇ ਵੀਰਾ, ਚੱਕ ਬੈਗ ਤੇ ਛਿੜ ਕਹਾਣੀ।
ਲਓ ਖੇਡ ਮੈਦਾਨ ਦੇ ਵਿੱਚ ਕਹਿੰਦੇ ਨਾਨਕ ਸਵੇ ਇਹ ਮੁੰਡੇ ਦਾ ਏਰੀਆ, ਆਹ ਕਹਿੰਦੇ ਮਾਨਾ ਵਾਲਾ ਏਰੀਆ। ਬਾਬੇ ਛੱਜੋ ਜੀ ਦੇ ਜੋੜ ਮੇਲੇ ਤੇ ਵੱਡੇ ਮਾਨ ਸਨਮਾਨ ਹੋਇਆ, ਜਿੱਥੇ ਸਾਡੇ ਭਰਾ ਜੱਜ ਹੋਣੀ ਨਾਰਵੇ ਵਾਲੇ ਟੱਕੇ ਹੋਣੀ ਸੱਦੇ ਦਿੰਦੇ ਆ। ਆਓ 28 ਤਰੀਕ, 28 ਤਰੀਕ ਜੰਡ ਦਾ ਜੋੜ ਮੇਲਾ ਹੈ, 28 ਤਰੀਕ ਜੰਡ ਦਾ ਜੋੜ ਮੇਲਾ। ਪਰ ਪੁਆਇੰਟ ਭੋਲਾ ਨਹੀਂ ਮੰਨਦਾ, ਇਹ ਨਹੀਂ ਮੰਨਦਾ ਜੱਗਿਆ, ਇਹ ਨਹੀਂ ਮੰਨਦਾ। ਲਓ ਸਾਹਮਣੇ ਕਹਿੰਦੇ ਮੰਨਾ ਸਮੇਂ ਰੇਡ ਪਾਉਣ ਨੂੰ ਵਾਧਾ ਹੋਇਆ, ਚਾਰ ਤਿਆਰ ਹੈ ਕਿ ਬਾਪੂ ਕਹਿੰਦਾ ਖੇਡ ਪੱਤਾ ਸ਼ੇਰ ਬਣ ਕੇ ਵਿਖਾ ਦੇ ਤੂੰ ਕਬੱਡੀ ਦਾ ਪਲੇਅਰ ਬਣ ਕੇ। ਪਰ ਉਧਰ ਸੱਤੂ, ਆ ਸੱਤੂ, ਆ ਸੱਤੂ, ਆ ਸੱਤੂ ਅੱਜ ਨੇ ਕਹਿੰਦੇ ਬਰਾਬਰ ਦਾ ਪੰਜ ਪਾਂਗੇ, ਤੂੰ ਜੋ ਵੀ ਕਰਨਾ ਕਰ ਲੈ ਤਾਂ ਵੰਜ ਬਰਾਬਰ ਗੱਡਾਂਗੇ, ਤੂੰ ਜੋ ਵੀ ਕਰਨਾ ਕਰ ਲੈ, ਪੰਜ ਬਰਾਬਰ ਗੱਡਾਂਗੇ। ਲਓ ਸਿੱਖ ਸਰਦਾਰ ਦੀ ਰੇਡ ਪਈ ਹੋਈ ਹੈ, ਅਲਗੋਂ ਵਾਲਾ ਤਿਆਰ ਹੈ। 2 ਨੰਬਰ ਤੋਂ ਅਰਸ਼ ਆ ਕਹਿੰਦੇ ਪੂਲਿਆਂ ਵਾਲਾ, ਇਹ ਯੂਰਪ ਵੀ ਖੇਡਿਆ। ਇੱਥੇ ਰੱਖੋ ਨੌਜਵਾਨਾਂ, ਹੁਣ ਮੁਸ਼ਕਲ ਹੈ, ਹੁਣ ਮੁਸ਼ਕਲ ਹੈ। ਇਹਨੇ ਬਹਿਰੀਨ ਦਾ ਵੱਡਾ ਕਬੱਡੀ ਕੱਪ ਖੇਡਿਆ, ਇਹਨੇ ਬਹਿਰੀਨ ਦਾ ਵੱਡਾ ਕਬੱਡੀ ਕੱਪ ਆ ਗਿਆ। ਆਓ ਹਰਜੀਤ ਸਿੰਘ ਜੀ ਛਾਕਾ ਮੋਠਾਂ ਵਾਲੀਆ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ। ਫਰੰਦੀਪੁਰੀਆ ਦੇਖ ਮੁੰਡੇ 'ਚ ਜ਼ੋਰ ਕਿੰਨਾ ਕੁ ਹੈ, ਆਹ ਦੇਖ ਮੁੰਡੇ 'ਚ ਜ਼ੋਰ ਕਿੰਨਾ ਕੁ ਹੈ ਕਿ ਸਭ ਤੋਂ ਸੋਹਣਾ ਜੱਫਾ ਫਰੰਦੀਪੁਰ ਦੇ ਗੋਪੀ ਦਾ। ਸੁਖਮਨ ਚੋਲੇ ਵਾਲਾ ਨਹੀਂ ਉਹ ਕਿਸੇ ਤੋਂ ਰੋਕੀਦਾ, ਹਰਚੰਦ ਲਾਖਣੇ ਵਾਲਾ ਵੀ ਖਾਲੀ ਹੱਥ ਮੁੜਦਾ ਨਹੀਂ, ਪਿਆ ਗਲਾਵਾ ਸੰਮੇ ਤੇ ਸੈਦੋ ਦਾ ਛੁੱਟਦਾ ਨਹੀਂ। ਆ ਜੱਗੇ ਤੇ ਸ਼ਕਤੀਮਾਨ ਨੂੰ ਆਖਾਂ ਜੱਫੇ ਤੇ ਜੱਫਾ ਲਾਈ ਜਾ, ਬੱਲਿਆਂ ਵਾਲੇ ਰਾਜ ਕੋਲੋਂ ਤੂੰ ਸਿਫਤ ਕਰਾਈ ਜਾ, ਬੱਲਿਆਂ ਵਾਲੇ ਰਾਜ ਕੋਲੋਂ ਤੂੰ ਸਿਫਤ ਕਰਾਈ ਜਾ। ਜੱਫੇ ਵਾਲਾ ਰੇਸ਼ਮ।
ਲਓ ਇਸ ਸਮੇਂ ਕਹਿੰਦੇ ਰੇਸ਼ਮ ਦੀ ਕਬੱਡੀ ਪੈ ਰਹੀ ਹੈ। ਚਾਰ ਇਹ ਮੈਨੂੰ ਲੱਗਦਾ ਅਲਗੋਂ ਵਾਲਾ, ਅਲਗੋਂ ਵਾਲਾ, ਅਲਗੋਂ ਵਾਲਿਆ ਲਾਡੀਆਂ ਪਾਡੀਆਂ ਕਿਤੇ। ਤੇ ਪ੍ਰਧਾਨ ਸ਼੍ਰੀ ਅਸ਼ਵਨੀ ਕੁਮਾਰ ਜੀ ਆਮ ਆਦਮੀ ਪਾਰਟੀ ਵਾਲੇ, ਪਰ ਫਰੰਦੀਪੁਰੀਆ ਗੋਪੀ, ਗੋਪੀ, ਗੋਪੀ ਤੇ ਕਰਨ, ਗੋਪੀ ਤੇ ਕਰਨ। ਹੁਣ ਲਲਕਾਰੇ, ਹੁਣ ਚੀਕਾਂ, ਹੁਣ ਸਵਾਦ ਨਜ਼ਾਰਾ, ਹੁਣ ਅੱਤ ਇਹਦੇ ਨੰਬਰ ਰੇਡਰ ਦਾ।
ਹੈਂਗ ਕਰਨੀ ਹੈ ਇਹਨੇ, ਫੇਸਬੁੱਕ ਹੈਂਗ ਕਰਨੀ ਹੈ ਵੀ ਕਰਨ ਮਾਝੇ ਗਿਆ ਤੇ ਪੁਆਇੰਟ ਫਰੰਦੀਪੁਰੀਏ ਤੋਂ ਲਿਆ, ਉਹ ਪੁਆਇੰਟ ਫਰੰਦੀਪੁਰੀਏ ਤੋਂ ਲਿਆ। ਸੁਖਮਨ ਕਹਿੰਦੇ ਬਿਆਸ ਏਰੀਏ ਵਾਲਾ ਇਸ ਵੇਲੇ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਾਧਾ ਹੋਇਆ, ਪਰ ਪੁਆਇੰਟ ਧਾਵੀ ਦੇ ਸਿਰ। ਚਾਲੋ ਸ਼ੇਖਾਂ ਵਾਲਿਆ ਪਾ ਰੇਡ। ਗਗਨ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਾਧਾ ਹੋਇਆ, ਚਾਰ ਤਿਆਰ ਹੈ ਕਿ ਲੁੱਡੀ ਅਤੇ ਧਮਾਲ ਇਹਨਾਂ ਦੀ ਜੱਗੋਂ ਨਿਆਰੀ ਹੈ। ਹਾਕੀ ਵਾਲੀਬਾਲ ਕਬੱਡੀ ਖੇਡ ਪਿਆਰੀ ਹੈ। ਇਹ ਰਲ ਮਿਲ ਕੇ ਮੇਲੇ ਤੇ ਤਿਉਹਾਰ ਮਨਾਉਂਦੇ ਨੇ,
ਦੇ ਪ੍ਰਧਾਨ ਸ਼੍ਰੀ ਅਸ਼ਵਨੀ ਕੁਮਾਰ ਆਮ ਆਦਮੀ ਪਾਰਟੀ ਵਾਲੇ, ਉਹ ਵੀ ਕਹਿੰਦੇ ਆਪਣੀ ਸਾਰੀ ਟੀਮ ਨਾਲ ਪਹੁੰਚੇ ਹੋਏ ਨੇ। ਨਾਲ ਕਹਿੰਦੇ ਹਸਨ ਵੀਰ ਹੋਣੀ, ਬਲਜੀਤ ਵੀਰ ਹੋਣੀ, ਤਰਸੇਮ ਹੋਣੀ, ਕਾਰਜ ਸਿੰਘ ਹੋਣੀ, ਚਮਕੌਰ ਹੋਣੀ, ਰਪਿੰਦਰ ਹੋਣੀ, ਉਹ ਵੀ ਭਰਾ ਵਿਸ਼ੇਸ਼ ਤੌਰ ਤੇ ਪਹੁੰਚੇ। ਪਰ ਭੂਰਿਆਂ ਵਾਲਾ ਗਿੰਦਰ ਹੈ, ਇਹ ਕਹਿੰਦੇ ਬਾਰਡਰ ਏਰੀਏ ਤੋਂ ਚੱਲ ਕੇ ਆਇਆ ਹੋਇਆ ਹੈ। ਇਹ ਕਹਿੰਦੇ ਸਰਦਾਰ ਟਹਿਲ ਸਿੰਘ ਦਾ ਸੁਪੁੱਤਰ, ਪਰ ਦੂਜੇ ਪਾਸੇ ਮੁੰਡੇ ਨੂੰ ਕਬੱਡੀ ਖੂਨ ਦੇ ਵਿੱਚੋਂ, ਕਬੱਡੀ ਵਿਰਾਸਤ ਦੇ ਵਿੱਚੋਂ ਮਿਲੀ ਹੋਈ ਹੈ। ਸੱਤਾ ਗਲਾਲੀਪੁਰੀਆ।
ਖਾਲਸਾ ਜੀ ਦਾ ਜੋੜ ਮੇਲਾ ਹੈ। ਮੁੱਖ ਸੇਵਾਦਾਰ ਬਾਬਾ ਕੁੰਦਨ ਸਿੰਘ ਜੀ, ਨਾਲ ਜਥੇਦਾਰ ਸਤਨਾਮ ਸਿੰਘ ਜੀ, ਸਾਡੇ ਸੁਖਰਾਜ ਸਿੰਘ ਜੀ, ਸਰਦਾਰ ਜੋਗਿੰਦਰ ਸਿੰਘ ਜੀ, ਗੁਰਵੀਰ ਸਿੰਘ ਜੀ, ਜਸਵੀਰ ਸਿੰਘ ਜੀ, ਸੁਖਚੈਨ ਸਿੰਘ ਜੀ, ਕੁਲਦੀਪ ਸਿੰਘ ਜੀ, ਬਲਦੇਵ ਸਿੰਘ ਜੀ, ਦਿਲੋਂ ਸਤਿਕਾਰ ਹੈ ਸਾਰੇ ਭਰਾਵਾਂ ਦਾ। ਆਓ ਠੱਠੀਆਂ ਵਾਲਿਆ, ਠੱਠੀਆਂ ਵਾਲਿਆ, ਪੁਆਇੰਟ ਕਿਹਦੇ ਹਿੱਸੇ ਹੈ? ਭੋਲਿਆ ਦੱਸੀ ਪੁਆਇੰਟ ਜਾਫੀ ਦਾ ਚੱਲ ਰੌਣਕਾਂ ਪਾ ਰਹੇ। ਜੱਜ ਜੰਡ ਨਹੀਂ ਸਾਡੇ ਭਰਾ ਕਹਿੰਦੇ 28 ਤਰੀਕ ਨੂੰ ਰੌਣਕਾਂ ਲੱਗਣੀਆਂ। ਸਾਡੇ ਸਰਦਾਰ ਕਾਰਨ ਸਿੰਘ ਜੀ ਨੰਬਰਦਾਰ ਸਾਹਿਬ ਮਾਣ ਦਿੰਦੇ ਐ। ਗਿੰਦਰਾ ਗਿੰਦਰਾ ਬਿੱਲਾ ਕਹਿੰਦਾ ਵੀ ਦੱਥੀ ਫੜੀ ਆ। ਰਮਨ ਰੰਮੀ ਸਰਪੰਚ ਵੀ ਕਹਿੰਦਾ, ਰਾਣੇ ਤੂੰ ਤੋਂ ਨਹੀਂ ਕਹਿੰਦੇ ਆ, ਹਰੇਕ 500 ਦਾ ਤੇਰਾ, ਤੇਰਾ ਹਰੇਕ 500 ਦਾ। ਏ ਉਹ ਤੇਰਾ ਭਲਾ ਜੇ, ਉਹ ਤੇਰਾ ਭਲਾ ਏ। ਮਾਰੋ ਤਾੜੀ, ਸ਼ਕਤੀਮਾਨ ਦਾ ਜੱਫਾ ਵਧੀਆ ਲੱਗਾ। ਆਹ ਪੰਜ ਦੀ ਪੁਲੀ ਤੇ ਪਟਾ ਚਾੜਿਆ ਜੱਜ, ਆਹ ਪੰਜ ਦੀ ਪੁਲੀ ਤੇ ਪਟਾ ਚੜਿਆ। ਆਓ ਜਗਤਪੁਰ ਭਾਵਾਲ ਪਿੰਡ ਦੇ ਚ ਰੌਣਕਾਂ ਲੱਗਣੀਆਂ। ਜੱਜ ਹੋਣੀ ਵੱਡੇ ਸੱਦੇ ਲੈ ਕੇ ਪੁੱਜ ਗਏ ਭਰਾ। ਕਹਿੰਦੇ ਇੱਕ ਸਾਈਡ ਤੇ ਭੂਰਿਆਂ ਵਾਲੇ ਗਿੰਦਰ ਉਹਨਾਂ ਦੀ ਟੀਮ ਹੋਵੇਗੀ ਤੇ ਇੱਕ ਸਾਈਡ ਤੇ ਬਲਕਾਰਾ ਮਨ ਹੋਵੇਗਾ। ਏ ਫਰੰਦੀਪੁਰੀਆ, ਫਰੰਦੀਪੁਰੀਆ, ਕਾਂਗੇ ਵਾਲਿਆ ਹੁਣ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਚੰਦਰਿਆ ਭੱਜ ਲਾ। ਅੜੀਆਂ ਸ਼ਾਰੀ ਚੱਕ ਬੈਗ।
ਗੁਰਦੇਵ ਦੀ ਕਬੱਡੀ ਪੈ ਰਹੀ ਹੈ, ਗੁਰਦੇਵ ਦੀ ਕਬੱਡੀ ਪੈ ਰਹੀ ਹੈ। ਲਓ ਇਸ ਸਮੇਂ ਕਹਿੰਦੇ ਗੁਰਦੇਵ ਸਿੰਘ ਦੀ ਕਬੱਡੀ ਪੈ ਰਹੀ ਹੈ। ਫਰੰਦੀਪੁਰੀਆ ਗੋਪੀ ਦਾ ਤਰਾਸ਼ਿਆ ਹੋਇਆ ਚੇਲਾ ਬਾਲਕਾ ਦੇ ਦੂਜੇ ਪਾਸੇ ਇਹ ਕੌਣ ਹੈ? ਇਹ ਸ਼ਕਤੀਮਾਨ ਕਹਿੰਦੀ ਹੈ।
ਐਵੇਂ ਨਹੀਂ ਲੰਡੀ ਜੀਪ ਮਿਲੀ, ਐਵੇਂ ਨਹੀਂ ਲੰਡੀ ਜੀਪ ਮਿਲੀ, ਐਵੇਂ ਨਹੀਂ ਸੋਨੇ ਦਾ ਕੈਂਠਾ ਪਿਆ। ਲਓ ਖੇਡ ਮੈਦਾਨ ਵਿੱਚ ਮੰਨਾ ਫੇਰ ਰੇਡ ਪਾਉਣ ਨੂੰ ਵਧਿਆ ਹੋਇਆ ਤੇ ਪੁਆਇੰਟ ਹੀਰਾ ਠੱਟੀਆਂ ਵਾਲਾ ਕਹਿੰਦਾ ਆਹ ਜੁੜ ਗਿਆ ਧਾਵੀ ਦੇ ਸੇ, ਪੁਆਇੰਟ ਧਾਵੀ ਦਾ।
ਲਓ ਇਸ ਸਮੇਂ
ਗਗਨ ਉਧਰ ਚੰਬੇ ਵਾਲਿਆ ਮੁਬਾਰਕਬਾਦ ਆ ਰੇਸ਼ਮ ਚੰਬੇ ਵਾਲੇ ਦਾ ਸਨਮਾਨ ਕਹਿੰਦੇ 5100 ਦੀ ਨਗਦ ਰਾਸ਼ੀ, ਗਗਨ ਇਟਲੀ, ਪ੍ਰੇਮ ਮਲੇਸ਼ੀਆ, ਜਾਗਾ ਇਟਲੀ ਤੇ ਯਾਦ ਕੈਨੇਡਾ ਕਹਿੰਦਾ ਵੀ ਅੱਜ ਚੰਬੇ ਵਾਲੇ ਨੂੰ 5100 ਦੇਣਾ। ਆਓ ਸਰਦਾਰ ਧਰਮ ਸਿੰਘ ਦੇ ਪੁੱਤ ਨੂੰ ਅੱਜ ਕਹਿੰਦੇ 5100 ਦੇਣਾ। ਖੇਡ ਮੈਦਾਨ 'ਚ ਛਾਕਾ ਫੇਰ ਆ ਗਿਆ।
ਲਓ ਇਸ ਸਮੇਂ
ਗੋਪੀ 10 ਦੁਨੀਆ ਨੂੰ, ਅੱਜ 10 ਦੁਨੀਆ ਨੂੰ ਸੰਤ ਖਾਲਸੇ ਦਾ ਮੇਲਾ ਤੇ ਫਰੰਦੀਪੁਰੀਆ ਆਇਆ ਹੋਇਆ। ਪਰ ਭੰਗਾਲੇ ਵਾਲਾ ਸੁੱਖ ਕਹਿੰਦਾ ਮੈਨੂੰ ਛੱਡ ਪਹਿਲਾਂ, ਕਹਿੰਦਾ ਮੈਨੂੰ ਛੱਡ, ਮੈਂ ਕਰਦਾ ਦੋ ਹੱਥ, ਕਹਿੰਦਾ ਛਾਕੇ ਨਾਲ ਦੋ ਹੱਥ।
ਕਿ ਮੁੜਕੋ ਮੁੜਕੀ ਹੋ ਗਿਆ, ਲੱਗਾ ਜੋਰ ਚੋਬਰਾਂ ਦਾ।
ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ।
ਚੜੀ ਜਵਾਨੀ ਗਰਮ ਖੂਨ,
ਲਲਕਾਰੇ ਤਾਂ ਵੱਜਦੇ,
ਰਾਜੇ ਖੇਲੇ ਮਰਦ ਮੈਦਾਨੋਂ,
ਡਰ ਕੇ ਨਹੀਂ ਭੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ, ਕਲੇਰ ਕਹਿੰਦਾ ਵੀ ਆਪਾਂ 11 ਤਰੀਕ ਨੂੰ ਕਾਲੀਏ ਵਾਲੇ ਮਨਦੀਪ ਨੂੰ ਸੋਨੇ ਦੀ ਮੁੰਦਰੀ ਪਾਉਣੀ ਹੈ।
ਡਰ ਕੇ ਨਹੀਂ।
ਬਿੱਲਾ ਗਿੱਲ ਦੀਨੇ ਵਾਲੀਆ ਤੇ ਰਮਨ ਕਲੇਰ ਯੂਕੇ ਵਾਲਾ ਕਹਿੰਦਾ ਟੱਕਰ ਬਾਹਲੀ ਤਕੜੀ ਹੈ। ਕਰਨ ਦੀ ਰੇ ਪੁਆਇੰਟ ਜਾਫੀ ਦਾ, ਪੁਆਇੰਟ ਜਾਫੀ ਦੇ। ਜੇ ਕਬੱਡੀ ਹੋਵੇ ਨਾ, ਜੇ ਰੱਬ ਵੱਲੋਂ ਪਿੰਡ 'ਚ ਕਬੱਡੀ ਹੋਵੇ ਨਾ, ਆਜ਼ਾਦ ਬੱਬ ਟੀਵੀ ਦੀ ਕਹਿੰਦੇ ਸਾਈਡ ਲੱਗੀ ਹੋਈ ਹੈ, ਉਧਰ ਧਾਲੀਵਾਲ ਦੀ ਸਾਊਂਡ ਕਹਿੰਦੇ ਗੂੰਜਾਂ ਪਾਉਂਦੀ ਹੈ। ਉਹ ਮੇਰਾ ਭਰਾ ਮਨਪ੍ਰੀਤ ਧਾਲੀਵਾਲ ਦੀ ਸਾਊਂਡ ਗੂੰਜਾਂ ਪਾਉਂਦੀ ਹੈ। ਪਰ ਆਹ ਭੋਲਾ, ਆਹ ਭੋਲਾ, ਆਹ ਭੋਲਾ ਕਹਿੰਦੇ ਅਲਗੋਂ ਵਾਲਾ।
ਤਾਜੀ ਨੌਜਵਾਨ ਨੇ ਜਿਮ ਖੋਲੀ ਹੈ ਤੇ ਭੋਲੇ ਨੇ ਆਖਿਆ ਹੈ ਕਿ ਜਿਹੜਾ ਵੀ ਕੋਈ ਮਾਤੜ ਘਰ ਦਾ ਮੁੰਡਾ ਜਿਮ ਲਾਉਣਾ ਚਾਹੇ ਨਸ਼ਿਆਂ ਤੋਂ ਹਟ ਕੇ, ਤੇ ਉਹ ਫ੍ਰੀ ਜਿਮ ਲਾ ਸਕਦਾ ਹੈ। ਪਰ ਕਹਿੰਦੇ ਫਿਰੋਜ਼ਪੁਰੀਏ ਦੀ ਕਬੱਡੀ ਪੈ ਰਹੀ ਹੈ। ਸਾਡੇ ਬਿੱਲੇ ਵੀਰ, ਸਾਡੇ ਜੱਜ ਵੀਰ ਹੋਣਾਂ ਦੀ ਕਿੰਨੀ ਵਧੀਆ ਸੋਚ ਹੈ, ਜਿਹੜੇ ਭਰਾ ਕਹਿੰਦੇ ਕਿ ਵਾਕਿਆ
ਸੋ ਦਾ ਭੋਲਿਆ ਮਨਜੀਤ ਸਰਪੰਚ ਕਹਿੰਦਾ ਆਓ ਅਲਗੋਂ ਵਾਲੇ ਨੂੰ ਆਪਾਂ 500 ਦੇਣਾ। ਗਿੰਦਰਾ, ਆਓ ਗਿੰਦਰਾ, ਗਿੰਦਰਾ ਉਧਰ ਬਿੱਲਾ ਭਰਾ ਇਸ਼ਾਰੇ ਕਰਦਾ। ਰਮਨ ਰਮੀ ਸਰਪੰਚ ਕਹਿੰਦਾ ਗਿੰਦਰ ਨੂੰ ਕਹੇ ਹੋ ਮੂਹਰੇ, ਹੋ ਮੂਹਰੇ, ਹਰੇਕ 500 ਦਾ, ਹਰੇਕ 500 ਦਾ, ਹਰੇਕ 500 ਦਾ। ਤਾਰ ਛੇ ਪਾਈਆਂ ਰੇਡਾਂ ਮਲਸੀਆਂ ਦੇ ਕਲਗੀਤੇ ਰੁੜਕੀ ਵਾਲੇ ਸੋਹਣ ਦੇ ਆ ਗਿਆ ਆਖਰੀ ਵਾਰ ਲਿਖ ਕੇ ਕਿ ਰਾਜਲ ਹੇੜੀ ਦੋਨਾਂ ਨੇ ਸੀ ਖੇਡ ਦਿਖਾਈ ਨਿਆਰੀ। 1.25 ਲੱਖ ਕਹਿੰਦੇ ਜਿੱਤ ਲੈ ਗਿਆ ਸੋਹਣ ਫਿਰ ਅੰਤਮ ਵਾਰੀ, 1.25 ਲੱਖ ਕਹਿੰਦੇ ਜਿੱਤ ਲੈ ਗਿਆ ਸੋਹਣ ਫਿਰ ਅੰਤਮ ਵਾਰੀ।
ਸੋਹਣ ਫੇਰ ਅੰਤਮ ਵਾਰੀ। ਪਰ ਕਹਿੰਦੇ ਸੱਤੂ ਇਹ ਨੌਜਵਾਨ, ਪਰ ਇਹ ਸੱਤੂ ਨਹੀਂ ਹੈ, ਇਹ ਵੀ ਮੁੰਡਾ ਕਹਿੰਦੇ ਦੁਆਬੇ ਤੋਂ ਤੇ ਦੂਜੇ ਪਾਸੇ ਸੁਰਿੰਦਰ ਸਿੰਘ ਛਿੰਦਾ ਤੇ ਬਾਬਾ ਲਖਵਿੰਦਰ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਹੈ। ਕਹਿੰਦੇ USA ਤੋਂ ਚੱਲ ਕੇ ਉਹਨਾਂ ਨੂੰ ਇੱਥੇ ਆਉਣ ਤੇ ਜਿਉ ਆਇਆ ਆਖਿਆ ਜਾਂਦਾ ਹੈ। ਧਰਮ ਸਿੰਘ ਸਰਪੰਚ ਦੇ ਪੁੱਤ ਦੀ ਕਬੱਡੀ ਪੈ ਰਹੀ ਹੈ। ਚਾਰ ਖੜੇ ਹੋਏ ਨੇ ਅੱਜ ਤੇ ਆਪਣੇ ਆਪਣਿਆਂ ਦੇ ਵਿਰੁੱਧ ਹੋਏ ਨੇ, ਪਰ ਆ ਕਹਿੰਦੇ ਬਲਕਾਰੇ ਬੰਨਣੇ ਅੜੇ ਕੰਡੇ ਕੱਢਣ ਨੂੰ ਰੱਖਿਆ। ਜ਼ਰੂਰ ਆਪਾਂ ਦੱਸ ਦਈਏ, ਚੱਲਦੇ ਮੈਚ ਦਾ ਹਾਫ ਸਮਾਂ ਹੈ। ਬਾਜ ਬਾਈ ਜ਼ਰੂਰ ਆਪਾਂ ਦੱਸ ਦਈਏ, ਜੇ ਜਾਂ ਆਪਾਂ ਉਸਤਾਦ ਜੀ ਕੋਲੇ ਲੈ ਜਾਈਏ ਕਿਉਂਕਿ ਜਾਂ ਫਿਰ ਇੱਧਰ ਆ ਜਾਈਏ। ਚੱਲਦੇ ਮੈਚ ਦਾ ਹਾਫ ਸਮਾਂ ਹੈ ਤੇ ਹਾਫ ਸਮੇਂ ਦੇ ਕਿੰਨੇ ਸਕੋਰ ਹੈ ਜ਼ਰੂਰ ਦੱਸ ਦਈਏ। ਪਰ ਕਬੱਡੀ ਪਾਉਣ ਦੇ ਲਈ ਸੁਖਮਨ ਫੇਰ ਅੱਗੇ ਵੱਲ ਵਧਿਆ ਹੋਇਆ ਹੈ। ਐਨ ਕਹਿੰਦੇ ਭੂਰਿਆਂ ਵਾਲਾ ਗਿੰਦਰ ਤਜਰਬੇਕਾਰ ਤੇ 23 ਨੰਬਰ ਨੇ ਘਰਿਆਲੇ ਦੀ ਟੀਮ ਦੇ। 18.5 ਤੇ 23 ਦੇ ਨਾਲ ਮੁਕਾਬਲਾ ਚੱਲਦਾ ਹੈ।
ਆਓ ਬਾਬਾ ਆਤਮਾ ਸਿੰਘ ਜੀ ਕਬੱਡੀ ਅਕੈਡਮੀ ਘਰਿਆਲੇ ਦੀ ਟੀਮ ਦੇ 23 ਤੇ 18.5 ਬਹਾਦਰ ਬਾਬਾ ਬਿਧੀ ਚੰਦ ਜੀ ਸਪੋਰਟਸ ਕਲੱਬ ਫਰੰਦੀਪੁਰ ਦੀ ਟੀਮ ਦੇ ਹੈ। ਸੁਖਮਨ ਰੇਡ ਪਾਉਣ ਨੂੰ ਵਧਿਆ ਹੋਇਆ। ਆਓ ਚਾਰ ਤਿਆਰ ਹੈ, ਭੂਰਾ ਵਾਲਾ ਗਿੰਦਰ ਤਿਆਰ ਹੈ, ਮੂਲਿਆਂ ਵਾਲਾ ਅਰਸ਼ਵੀਰ ਸਿੰਘ, ਪਰ ਸੁਖਮਨ ਦਾ ਸੁਖਮ ਆਊਗਾ ਅੱਜ। ਆਓ ਸੋਹਣੀ ਛੰਨਾ ਵਾਲਾ ਸਾਡਾ ਭਰਾ ਕਹਿੰਦੇ ਕੱਟ ਕੱਟ ਕੇ ਪਾਊਗਾ ਫੇਸਬੁੱਕ ਤੇ, ਕੱਟ ਕੱਟ ਕੇ ਪਾਊਗਾ ਇੰਸਟਾ ਤੇ, ਸਿਰੇ ਦੀ ਟੱਕਰ ਹੈ। ਆਓ ਕਾਂਗੇ ਵਾਲਿਆ ਹੁਣ ਭੱਜ, ਇੱਥੇ ਰੱਖ, ਇੱਥੇ ਰੱਖ, ਲਲਕਾਰੇ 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 ਲਲਕਾਰੇ, ਆ ਤਾੜੀ ਮਾਰੋ ਯਾਰ ਇੱਕ ਜ਼ੋਰ ਦੇਣੀ, ਇੰਨਾ ਬਾਜੀ ਜਾਂਦੀ ਐ। ਆਓ ਫਰੰਦੀਪੁਰੀਆ ਦੁਨੀਆ ਪਿਆਰ ਕਰਦੀ ਐ, ਪਰ ਜਿਹਦੇ ਮੂਹਰੇ ਫਰੰਦੀਪੁਰੀਆ ਹੋ ਗਿਆ ਉਹ ਸਮਝੋ ਨੰਬਰ ਲੈ ਗਿਆ ਤੇ ਮਸ਼ਹੂਰ ਹੋ ਗਿਆ। ਸ਼ਹਿਰੀ ਜੇ ਫਰੰਦੀਪੁਰੀਆ ਦਾ ਨੰਬਰ ਲੈ ਗਿਆ ਤੇ ਕੱਟ ਕੱਟ ਕੇ ਪੈਣੀਆਂ ਮਸ਼ਹੂਰ ਹੋ ਗਿਆ। ਆ ਕਹਿੰਦੇ ਘੁੱਕ ਭਲਵਾਨ ਦਾ ਪੋਤਰਾ, ਇੱਥੇ ਕਹਿੰਦੇ 500 ਲੱਗਾ ਭੂਰਿਆਂ ਵਾਲੇ ਗਿੰਦਰ ਦਾ ਜਫਾ, ਭੂਰਿਆਂ ਵਾਲੇ ਗਿੰਦਰ ਦਾ ਜਫਾ।
ਏ 500 500 500 500 500। ਇਹ ਅੜਿਆ ਵੀ ਮਾੜਾ।
ਰਮਨ ਸਰਪੰਚ ਜੀ ਤੁਹਾਡਾ 500 ਪੁਆੜੇ ਪਾਈ ਜਾਂਦਾ, ਉਦਾਂ ਦਾ ਚੰਦਰਾ ਭਾਵੇਂ ਭੱਜ ਜਾਂਦਾ। ਆਓ ਬੋਲਿਆ ਇਹ 500 ਪੁਆੜੇ ਪਾਉਂਦਾ ਈ, ਇਹ 500 ਪੁਆੜੇ ਪਾਉਂਦਾ ਈ।
ਲਓ ਇਸ ਸਮੇਂ ਕਹਿੰਦੇ ਮੰਨੇ ਦੀ ਕਬੱਡੀ ਪੈ ਰਹੀ ਹੈ, ਪੰਘਾਲੇ ਵਾਲਾ ਸੁੱਖ ਹੈ, ਪਰ ਆ ਕਹਿੰਦੇ ਨੌਜਵਾਨ ਬੜੀ ਦੂਰ ਤੋਂ ਚੱਲ ਕੇ ਆਇਆ ਸੱਤੂ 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 ਤੇ ਦੂਜੇ ਪਾਸੇ ਕਹਿੰਦੇ
ਇੱਕ ਜਫਾ 1000 ਦਾ। ਤੇ ਸੰਤ ਖਾਲਸਾ ਜੀ ਤੂੰ ਜਗਤਪੁਰਾ ਭਾਉ ਵਾਲੇ ਭਰਾ ਕਹਿੰਦੇ ਆ 17 ਤੇ 16 ਦੇ 17 ਮਾਰਚ ਆਹ ਰੌਣਕਾਂ ਲੱਗਣੀਆਂ। ਧੰਨ ਧੰਨ ਬਾਬਾ ਆਨੰਦ ਸਿੰਘ ਜੀ ਦਾ ਸਥਾਨ ਹੈ ਗੁਰਦੁਆਰਾ ਸੰਤ ਖਾਲਸਾ ਤੂਤਾ, ਤੇ ਨਾਲ ਕਹਿੰਦੇ ਜਗਤਪੁਰ ਭਾਊ ਵਾਲੇ ਤੇ ਰੌਣਕਾਂ ਲੱਗਣੀਆਂ।
ਸਿੰਘ ਸ਼ਾਕੇ ਦੀ ਕਬੱਡੀ ਪੈ ਰਹੀ ਹੈ, ਸ਼ਾਕੇ ਦੀ ਪੈਂਦੀ ਹੋਈ ਕਬੱਡੀ ਨਾਲ ਕਹਿੰਦੇ ਲਾਲੀ ਸਿੱਧੂ ਹੋਣੀ, ਜੁਗੇ ਸਿੱਧੂ ਹੋਣੀ।
ਉਧਰ ਸਾਡੇ ਬਲਜੀਤ ਠੱਠੇ ਵਾਲੇ ਕਹਿੰਦੇ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਦਾ ਜੋੜ ਮੇਲਾ ਤੇ ਸੰਤ ਖਾਲਸਾ ਤੂਤਾਂ ਦੇ ਵਿੱਚ ਖੁੱਲੇ ਸੱਦੇ ਸਾਡੇ ਭਰਾ ਬਲਜੀਤ ਠੱਠੇ ਵਾਲੇ ਲੋ। ਪਰ ਸ਼ਹਿਰੀ ਆ ਤਾਕੋ ਮੋਠਾਂ ਵਾਲੀਆ ਹੋ ਗਿਆ, ਸ਼ਹਿਰੀ ਮੋਠਾਂ ਵਾਲੀਆ ਬੜਾ ਤਕੜੇ ਸੇਵਕ ਆ
ਏ ਮੋਠਾਂ ਵਾਲੀਆ ਤੇ ਸੁਰਖਪੁਰੀਆ ਸੇਵਕ ਮੋਠਾ ਵੀਰ, ਸੁੱਖ ਵੀਰ ਹੋਣੀ, ਜੱਜ ਵੀਰ ਹੋਣੀ, ਕੁਲਦੀਪ ਵੀਰ ਹੋਣੀ ਬਰਵਾਲੇ ਨਗਰ ਦੇ ਵਿੱਚ 16 ਮਾਰਚ ਦੇ ਖੁੱਲੇ ਸੱਦੇ ਦਿੰਦੇ ਆ। ਪਰ ਕਹਿੰਦੇ ਕਬੱਡੀ ਸੁਖਮਨ ਦੀ ਪੈ ਰਹੀ ਹੈ, ਚਾਰ ਖੜੇ ਹੋਏ ਨੇ ਚੌਹਾਂ ਦੇ ਵਿੱਚੋਂ ਟੱਕਰ ਕਹਿੰਦੇ ਜਗਦੇ ਵੱਲ ਵਧਿਆ ਹੋਇਆ ਹੈ। ਕਰਨ ਦੀ ਪੈਂਦੀ ਹੋਈ ਕਬੱਡੀ, ਚਾਰ ਖੜੇ ਹੋਏ ਨੇ।
ਫਰੰਦੀਪੁਰੀਆ ਆਹ ਫਰੰਦੀਪੁਰੀਆ ਤੇਰਾ 1500 ਦਾ ਹੋ ਗਿਆ। ਅਸ਼ਵਨੀ ਪ੍ਰਧਾਨ ਕਹਿੰਦਾ ਮੈਂ 1000 ਦੇ ਦੂੰ, 1500 ਦਾ। ਆਹ ਕੋਟ ਮੁੱਢੇ ਵਾਲਾ ਜਗਰਾਜ ਵੀ, ਵਾਹ ਜਗਰਾਜ, ਜਗਰਾਜ ਅੱਜ ਦਾ ਫੈਸ਼ਨ ਚੇਂਜ ਕੀਤਾ ਪਤੰਦਰਾ।
ਉਹ ਕੋਟ ਵੱਡੇ ਵਾਲਾ ਵੀ ਆਇਆ ਹੋਇਆ ਹੈ, ਪਰ ਇੱਧਰ ਭੂਰਿਆਂ ਵਾਲਾ ਗਿੰਦਰ, ਗਿੰਦਰ ਤੇ ਗਲਾਲੀਪੁਰੀਆ, ਉਹ ਗਿੰਦਰ ਤੇ ਭੁੱਖ ਭਲਵਾਨ ਦਾ ਭੂਰਿਆਂ ਵਾਲਾ।
ਗਗਨਦੀਪ ਸਿੰਘ ਅੱਗੇ ਵੱਲ ਵਧਿਆ ਹੋਇਆ ਹੈ। ਜੱਜ ਪ੍ਰਧਾਨ ਜੀ, ਸਿਆਸਤ ਦੇ ਵਿੱਚ ਤੁਹਾਡਾ ਵੀ ਵੱਡਾ ਨਾਮ ਹੈ ਤੇ ਪ੍ਰਧਾਨ ਸ਼੍ਰੀ ਅਸ਼ਵਨੀ ਕੁਮਾਰ ਜੀ ਦਾ ਵੀ ਵੱਡਾ ਨਾਮ ਹੈ। ਚੋਟੀ ਦੇ ਲੀਡਰਾਂ ਨਾਲ ਯਾਰੀ ਹੈ ਸਾਡੇ ਅਸ਼ਵਨੀ ਕੁਮਾਰ ਦੀ ਤੇ ਫਰੰਦੀਪੁਰੀਏ ਗੋਪੀ ਦਾ
ਟੱਕਰ ਹੈ। ਚੰਬੇ ਵਾਲੇ ਦਾ ਸਨਮਾਨ ਅੱਜ 5100 ਦਾ ਹੋਣਾ। ਆਹ ਚੰਬੇ ਵਾਲੇ ਦਾ ਸਨਮਾਨ ਇਟਲੀ ਵਾਲੇ ਭਰਾ ਕਹਿੰਦੇ ਆ, ਆਹ ਸਾਡੇ ਯਾਰ ਕੈਨੇਡਾ ਨਹੀਂ ਕਹਿੰਦੇ ਆ, ਸਾਡਾ ਵੀਰ ਗਗਨ ਇਟਲੀ
ਦਾ ਵਧਿਆ। ਨਾਲ ਕਹਿੰਦੇ ਗੋਰਾ ਰਾਮੂ ਵਾਲੀਆ ਵੀ ਆਇਆ ਹੋਇਆ ਭਰਾ ਸਾਡਾ, ਦਿਲੋਂ ਦਵਾਵਾਂ ਹੈ ਸਾਡੇ ਗੋਰੇ ਪਹਿਲਵਾਨ ਦੇ ਲਈ। ਉਹ ਪੰਘਾਲੇ ਵਾਲਾ ਤੇ ਦੂਜੇ ਪਾਸੇ ਬੂ ਹਵੇਲੀਆਂ ਵਾਲਾ, ਐਨ ਕਹਿੰਦੇ ਜੱਲੇ ਮਲਾਹ ਦੇ ਏਰੀਏ ਤੋਂ ਚੱਲ ਕੇ ਆਇਆ ਹੋਇਆ ਹੈ। ਪਰ ਕਹਿੰਦੇ ਮੰਨਾ ਭਰਾ ਸਾਡਾ ਜਰਮਨ ਵਾਲਾ, ਕਰਮਵੀਰ ਹੋਣੀ, ਗੁਰਭੇਜ ਭਲਵਾਨ ਹੋਣੀ, ਨਿਸ਼ਾਨ ਕੋਚ ਹੋਣੀ, ਗੋਪੀ ਹੋਣੀ ਭਰਾ
ਔਰ ਉਧਰ ਕਹਿੰਦੇ ਗੋਪੀ ਡਾਲੀਆ ਨਾਲ ਸਾਡਾ ਭਰਾ ਕਹਿੰਦੇ ਮੇਰੇ ਲਈ 500 ਤੇ ਪਰਮਵੀਰ ਸਰਪੰਚ ਤੇ ਮਨਜੀਤ ਸਰਪੰਚ ਕਹਿੰਦਾ ਵੀ ਪਾਲਾ ਭੂਰਿਆਂ ਵਾਲਾ ਜਿੰਨੇ ਜੱਫੇ ਲਾਵੇਗਾ ਹਰੇਕ ਜੱਫਾ। ਆਹ ਫਰੰਦੀਪੁਰੀਆ ਤਿਆਰੀ ਫੜ, ਪਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਇਹ ਗੱਭਰੂ ਕਹਿੰਦੇ ਆਹ ਬੁੱਢਾ ਸਿੰਘ ਚੱਠੂ ਦਾ ਪੋਤਰਾ, ਦੁਨੀਆ ਮੰਨਾ ਮੰਨਾ ਕਹਿ ਕੇ ਬਾਜਾਂ ਮਾਰਦੀ ਐ, ਆਹ ਦੁਨੀਆ ਮੰਨਾ ਮੰਨਾ ਕਹਿ ਕੇ ਬਾਜਾਂ ਮਾਰਦੀ ਐ। ਸੇਵਕਾ
ਲਾਲੀਪੁਰ ਵਾਲੇ ਦੀ ਸਮੇਂ ਕਹਿੰਦੇ ਸੱਤੇ ਦੀ ਕਬੱਡੀ ਪੈ ਰਹੀ ਹੈ। ਨਾਲ ਕਹਿੰਦੇ ਪੂਲਿਆਂ ਵਾਲਾ ਅਰਸ਼ ਹੈ, ਤੂਤਾਂ ਵਾਲਾ ਕਹਿੰਦੇ ਗੁਰਪਾਲ ਸਿੰਘ ਪਾਲਾ ਵੀ ਨੌਜਵਾਨ 2 ਨੰਬਰ ਤੇ ਲੱਗਾ ਹੋਇਆ ਹੈ। ਠੱਠੇ ਵਾਲਾ ਲੰਮਾ ਤੇ ਸ਼ਕਤੀਮਾਨ ਬਾਰੇ ਦੱਸਣ ਦੀ ਲੋੜ ਨਹੀਂ, ਇਹ ਤੋਂ ਬਚੇ ਰਹੋ, ਇਹ ਤੋਂ ਬਚੇ ਰਹੋ। ਪਰ ਨੰਬਰ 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 ਹੁਣ ਕਿਹਦੇ ਹੱਕ ਦੇ ਵਿੱਚ ਜਾਵੇਗਾ? ਪਰ ਕਹਿੰਦੇ ਸੱਤਾ ਵੀ ਬਾਹਲੇ ਦਿਮਾਗ ਦੇ ਨਾਲ
ਮੈਂ ਪਾਲਿਆ ਸ਼ਰਦਾਈ ਨਹੀਂ, ਜੇਠ ਦੀ ਨਜ਼ਰ ਬੁਰੀ, ਮੈਂ ਗੋਡਿਆਂ ਪਰਨੇ ਪਈ। ਪੁਆਇੰਟ ਕਹਿੰਦੇ ਜੁੜ ਗਿਆ ਧਾਵੀ ਰੇਸੇ। ਉਧਰ ਸਾਡੇ ਭਰਾ ਸਤਾਰੇ ਦਾ ਵੀ ਮਾਣ ਕਰਦੇ, ਗੋਪੀ ਡਾਲੀਆ ਕਹਿੰਦਾ ਪਰ ਆਹ ਕੌਣ ਓਏ, ਓਏ ਆਹ ਕੌਣ, ਓਏ ਆਹ ਕੌਣ, ਓਏ ਆਹ ਲਾਲ ਗੁਰਾ ਆਹ ਲਲਕਾਰੇ ਵੱਜ ਗਏ, ਭੰਗੜੇ ਪੈ ਗਏ। ਸਤਨਾਮ ਸਿੰਘ ਤੂੰ ਤੇ ਪਿੰਡ ਨਾ ਝੁੱਠਿਆ। ਆਓ ਜਥੇਦਾਰ ਸਤਨਾਮ ਸਿੰਘ ਜੀ।
ਤੇ ਸੰਗਤ ਖੁਸ਼ ਹੈ। ਨਾਲ ਸਾਡੇ ਰਮਨਦੀਪ ਸਿੰਘ ਦੀ ਰੰਮੀ ਸਰਪੰਚ ਤੇ ਨਾਲ ਬਿੱਲਾ ਭੂਰਾ ਭਰਾ ਕਹਿੰਦੇ ਕਿ ਪਾਲਾ ਸਾਡਾ ਨਿੱਕਾ ਵੀਰ ਏ, ਚਾਚੇ ਦਾ ਪੁੱਤ ਹੈ ਤੇ ਜਿੰਨੇ ਜੱਫੇ ਪਾਲਾ ਲਾਵੇਗਾ ਹਰੇਕ ਜੱਫੇ ਦਾ ਕਹਿੰਦੇ 1000 ਦਿੱਤਾ ਜਾਵੇਗਾ ਗਗਨ ਇਟਲੀ ਵੱਲੋਂ ਤੇ ਨਾਲ ਕਹਿੰਦੇ ਪ੍ਰਧਾਨ ਸ਼੍ਰੀ ਅਸ਼ਵਨੀ ਕੁਮਾਰ ਵੱਲੋਂ ਗੋਪੀ ਦਾ ਹਰ ਇੱਕ ਜੱਫਾ 2000 ਦਾ ਹੋਵੇਗਾ। ਇਹਨਾਂ ਭਰਾਵਾਂ ਵੱਲੋਂ ਵੀ ਕਹਿੰਦੇ ਵੱਡੇ ਮਾਨ ਸਨਮਾਨ ਦੇ
ਬਲਕਾਰਿਆ ਕੋਈ ਗੱਲ ਨਹੀਂ, ਪਿਆਰ ਨਾਲ ਪਿਆਰ ਨਾਲ ਚੱਲ ਸੁਖਮਣਾ ਪਾ ਰੇਡ ਲੰਮਿਆ ਫੜ ਤਿਆਰੀ। ਗੰਦਰਾ ਗੰਦਰਾ ਹਰੇਕ 500 ਦਾ। ਆਹ ਲੰਮਿਆ ਫੜ ਤਿਆਰੀ ਖੇਡ ਮੈਦਾਨ ਦੇ ਵਿੱਚ। ਅਗਲੀ ਰੇਡ ਸੁਖਮਣ ਦੀ ਹੈ ਕਿ ਆਹ ਮੁੰਡਾ ਕਹਿੰਦੇ ਭੂਰਿਆਂ ਵਾਲਾ ਗਿੰਦਰ
ਦੱਸਿਆ। ਪਰ ਗਿੰਦਰ ਕਹਿੰਦਾ ਹੁਣ ਚੇਤੇ ਰੱਖੀ, ਭੂੰਡਾਂ ਦੀ ਖੱਖਰ ਛੇੜੀ ਐ, ਉਹ ਫਿਰੋਜ਼ਪੁਰ ਤੇ ਤਰਨਤਾਰਨ ਦੀ ਟੱਕਰ ਹੈ। ਫਰੰਦੀਪੁਰੀਆ ਏ।
ਅਸ਼ਵਨੀ ਪ੍ਰਧਾਨ ਜੀ 1000 ਤੁਸੀਂ ਘੱਲੋ ਤੇ 500 ਰੁਪਈਆ ਬਿੱਲਾ ਭੂਰਾ, ਅਮਨ ਰਮੀ ਸਰਪੰਚ ਤੇ ਰਾਣਾ ਦੂਤ ਜੀ ਆਪਾਂ ਦਈਏ। 1500 ਰੁਪਈਆ ਪੁੱਲ ਦਾ ਕਰ ਦਿਓ ਜੀ। ਅਸ਼ਵਨੀ ਪ੍ਰਧਾਨ ਜੀ 1000। ਏ ਭੋਲਿਆ ਪੁਆਇੰਟ ਧਾਵੀ ਦਾ।
ਸ਼ਿਕਾਰ ਬੱਲਿਆ, ਤੇਰੀ ਉਮਰ ਨਿਆਣੀ, ਮਾੜਾ ਅਸੀਂ ਵੀ ਨਾ ਕਰਦੇ ਸ਼ਿਕਾਰ ਬੱਲਿਆ। ਲਾਗੇ ਕਹਿੰਦੇ ਗੋਪੀ ਨੇ ਪਹਿਲਾਂ ਵੀ ਜੱਫੇ ਟੌਪ ਦੇ ਲਾਏ ਐ, ਹੁਣ ਵੀ ਟੌਪ ਦਾ ਲਾ ਕੇ ਆਣਾ ਹੈ, ਪਹਿਲਾਂ ਵੀ ਟੌਪ ਦਾ ਲਾਇਆ। ਧੰਨਵਾਦ ਹੈ ਸਾਰੇ ਕਮੇਟੀ ਵਾਲੇ ਵੀਰਾਂ ਦਾ, ਨਗਰ ਵਾਲੇ ਵੀਰਾਂ ਦਾ। ਏ ਨਵਾਂ ਪਿੰਡ ਤੇ ਫਰੰਦੀਪੁਰ ਦੀ ਟੱਕਰ ਹੈ। ਹੁਣ ਕਹਿੰਦੇ ਸਾਲ ਭਿੜੇ, ਹੁਣ ਟੱਕਰ ਬਰਾਬਰ ਦੀ ਹੈ।
ਜਿਹੜਾ ਗੋਪੀ ਨਾਲ ਖਾਏਗਾ ਸ਼ੋਅ ਹੋ ਗਿਆ, ਕਿਉਂਕਿ ਜਦੋਂ ਗੋਪੀ ਤੋਂ ਪੁਆਇੰਟ ਲੈਣਾ ਹੋਵੇ ਨਾ, ਕੋਈ ਖਾਲਾ ਜੀ ਦਾ ਵਾੜਾ ਨਹੀਂ। ਉਹ ਜਿਹੜਾ ਗੋਪੀ ਨਾਲ ਖੇਡ ਕੇ ਸ਼ੋਅ ਹੋ ਗਿਆ, ਜਿਹੜਾ ਗੋਪੀ ਨਾਲ ਖਹਿ ਗਿਆ, ਜਿਹੜਾ ਖੇਡ ਗਿਆ, ਉਹ ਜਿਹੜਾ ਰੇਡਾਂ ਪਾ ਗਿਆ ਸ਼ੋਅ ਹੋ ਗਿਆ। ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚੋਂ। ਆਹ ਕਹਿੰਦੇ ਚੰਬੇ ਵਾਲੇ ਸਰਦਾਰ ਧਰਮ ਸਿੰਘ ਦੇ ਘਰ ਦਾ ਵਾਰਸ।
11 ਤਰੀਕ ਨੂੰ ਕਹਿੰਦੇ ਜਿਹੜੀ ਜੰਗ ਮੁੰਡਿਆਂ ਦੀ ਮੰਗ ਹੈ, ਸਕਾਰਪੀਓ ਗੱਡੀ ਦਿੱਤੀ ਜਾਣੀ ਹੈ ਸਰਪੰਚਾਂ ਦੇ ਮੁੰਡੇ ਨੂੰ। ਬਹੁਤ ਬਹੁਤ ਮੁਬਾਰਕਾਂ ਹੈ ਚੰਬੇ ਵਾਲੇ ਰੇਸ਼ਮ ਨੂੰ। ਪਰ ਦੱਸਿਓ ਹੀਰਾ ਭਲਵਾਨ ਜੀ ਨੰਬਰ ਤੇ।
ਤੁਹਾਡੇ ਏਰੀਏ ਦਾ ਗੱਭਰੂ ਹੈ, ਆਓ ਤੁਹਾਡੇ ਏਰੀਏ ਦਾ ਗੱਭਰੂ ਹੈ। ਇਹ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨੀ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਘੇੜੀ ਵਾਲੇ ਘੋੜੇ ਨੇ ਮਿੱਤਰੋ ਕਰ ਹੀ ਜਾਂਦੇ ਨੇ ਮਨਮਾਨੀ, ਕਿ ਰਾਜਾ ਖੇਲਾ ਕਹਿੰਦਾ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਇਹਨੂੰ ਕਹਿੰਦੇ ਸਗਨਾਂ ਦਾ ਜੋੜਾ ਵੇ ਤੈਥੋਂ ਵੱਧ ਫੱਬਾਂਗੇ, ਤੂੰ ਜੋ ਵੀ ਕਰਨਾ ਕਰ ਲਾ ਤਾਂ ਪੰਜ ਬਰਾਬਰ ਕੱਢਾਂਗੇ।
ਕੱਢਾਂਗੇ, ਕੱਢਾਂਗੇ ਫਰੰਦੀਪੁਰੀਆ।
ਬਰਾਬਰ ਦਾ ਪੰਜ, ਬਰਾਬਰ ਦਾ ਪੰਜ, ਬਰਾਬਰ ਦਾ ਪੰਜ, ਬਰਾਬਰ ਦਾ ਪੰਜ, ਪੰਜ ਬਰਾਬਰ, ਪੰਜ ਬਰਾਬਰ।
ਬਚੇ ਰਿਓ, ਆ ਹੁੰਦੀ ਏ ਸੀਨੀਅਰ ਪਲੇਅਰ ਦੀ।
ਖਾਂਦਾ ਵੱਢ ਕੇ ਜੇ ਹੁੰਦੇ ਨਾ ਪੁਲਿਸ ਵਾਲੇ ਬਾਈ, ਆਹ ਬੰਦੇ ਨੂੰ ਬੰਦਾ ਖਾਂਦਾ ਵੱਢ ਕੇ ਜੇ ਹੁੰਦੇ ਨਾ ਪੁਲਿਸ ਵਾਲੇ ਬਾਈ। ਆ ਵੀ ਕਹਿੰਦੇ ਮਸ਼ਹੂਰ ਹੋ ਗਿਆ, ਆ ਵੀ ਕਹਿੰਦੇ ਕਬੱਡੀ 'ਚ ਮਸ਼ਹੂਰ ਹੋ ਗਿਆ। ਇੱਥੇ ਵੀ ਕਹਿੰਦੇ ਪ੍ਰਮੋਟਰਾਂ ਦੀ ਨਿਗਾਹ। ਆਹ ਕਹਿੰਦੇ ਮੰਨਾ ਅਲਗੋਂ ਵਾਲਾ ਖੇਡ ਮੈਦਾਨ ਦੇ ਵਿੱਚ। ਦੂਜੀ ਸਾਈਡ ਤੇ ਸੇਵਕ, ਸੇਵਕ, ਸੇਵਕ। ਮੰਨਿਆ, ਮੰਨਿਆ, ਛੈਣੀ ਨਿੱਕੀ ਬਾਹਲੀ ਤਿੱਖੀ ਹੁੰਦੀ ਹੈ। ਮੰਨਿਆ ਭੱਜ ਲਾ, ਛੈਣੀ ਨਿੱਕੀ।
ਜਿਹਨੇ ਹੁਣ ਕਬੱਡੀ ਪਾਈ ਹੈ। ਧੰਨਵਾਦ ਹੈ ਸਾਰੇ ਨਗਰ ਵਾਲੇ ਵੀਰਾਂ ਦਾ ਤੇ ਸਾਰੇ ਕਮੇਟੀ ਵਾਲੇ ਵੀਰਾਂ ਦਾ। ਕਮੇਟੀ ਵਾਲਿਆਂ ਨੇ ਇੱਕ ਹੀ ਗੱਲ ਆਖੀ ਹੈ ਕਿ ਸਾਡੇ ਨਾਲ ਨਹੀਂ
ਬੋਲਣੇ ਆ, ਪਰ ਇੱਧਰ ਕਹਿੰਦੇ ਰੂਬੀਕੌਣ 85 ਲੱਖ ਦੀ ਮਿਲੀ ਐ। ਆਹ ਫਰੰਦੀਪੁਰੀਏ ਨੂੰ ਰੂਬੀਕੌਣ 85 ਲੱਖ ਦੀ ਮਿਲੀ ਐ। ਖੇਡ ਮੈਦਾਨ 'ਚ ਸਿਰੇ ਦੀ ਟੱਕਰ ਤੇ ਕਰਨ ਨੇ ਇਸ਼ਾਰਾ ਕੀਤਾ।
ਰੇਸ਼ਮ ਦੀ ਇੱਕ ਰੇਡ 500 ਰੁਪਏ ਦੀ ਹੋਵੇਗੀ। ਹਾਂਜੀ ਭਲਵਾਨ ਜੀ, ਇੱਕ ਇੱਕ ਰੇਡ ਬਾਕੀ ਹੈ। 500 ਦੀ ਇੱਕ ਕਬੱਡੀ ਹੋਵੇਗੀ ਚੰਬੇ ਵਾਲੇ ਰੇਸ਼ਮ ਦੀ।
ਉਧਰ 19 ਮਾਰਚ ਧੰਨ ਧੰਨ ਬਾਬਾ ਬੂਟਾ ਸਿੰਘ ਜੀ ਸ਼ਹੀਦ ਉਹਨਾਂ ਦਾ ਜੋੜ ਮੇਲਾ ਹੋਵੇਗਾ। ਇੱਥੇ ਥੋੜੀ ਦੂਰ ਸਥਾਨ ਹੈ, ਆਪ ਸਾਰਿਆਂ ਨੂੰ ਖੁੱਲੇ ਸੱਦੇ। 6 ਚੇਤਰ ਤੋਂ 19 ਮਾਰਚ ਹੋਵੇਗੀ। ਤੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ। ਚੰਬੇ ਵਾਲਿਆ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਚੰਬੇ ਵਾਲਿਆ ਭੱਜ ਲਾ, ਆਓ ਚੰਬੇ ਵਾਲਿਆ ਭੱਜ ਲਾ।
ਅੱਜ ਤੇ ਆਪਣੇ ਆਪਣਿਆਂ ਦੇ ਵਿਰੋਧੀ ਹੋਏ ਉਸਤਾਦ ਜੀ ਅੱਜ ਤੇ।
ਦੇ ਖੜਕਣਾ ਕੰਬਾ ਦਾ ਇਹਦੇ ਖੜਕਣਾ, ਕੰਬਾ ਦਾ ਇਹਦੇ ਖੜਕਣਾ, ਟੱਕਰ ਬਾਹਲੀ ਤਗੜੀ ਹੈ। ਕੰਬਾ ਦਾ ਇਹਦੇ ਖੜਕਣਾ, ਫਰਦੀਪੁਰੀਆ ਫਰਕਰੀ, ਆਹ ਫਰਕਰੀ ਭੰਗਾਲੇ ਵਾਲਾ, ਆਹ ਭੰਗਾਲੇ ਵਾਲਾ, ਆਹ ਭੰਗਾਲੇ ਵਾਲਾ, ਆਹ ਭੰਗਾਲੇ ਵਾਲਾ, ਆਹ ਭੰਗਾਲੇ ਵਾਲਾ।
ਕਹਿੰਦੇ 14 ਮਾਰਚ ਦੇ ਖੁੱਲੇ ਸੱਦੇ ਨਗਰ ਜੋੜ ਸਿੰਘ ਵਾਲੇ ਦੇ ਵਿੱਚ ਗੋਪੀ ਇਟਲੀ, ਗੁਰਵੇਲ ਜਰਮਨ।
ਉਦੋਂ ਬਰਾਬਰ ਆ ਮੈਚ, ਅੱਧੇ ਨੰਬਰਾਂ ਦੇ ਦੇ ਅੱਜ ਅੱਧੇ ਨਹੀਂ ਜਿੱਤਦੇ ਆ ਫਰੰਦੀਪੁਰ। ਹਾਂ, ਉਹੀ ਹਾਂਜੀ।
ਕਿੰਨੇ ਕਿੰਨਾ ਕਿੰਨਾ ਨੰਬਰ ਏ?
ਹੁਣ ਮੈਂ ਬੁਲਾ ਦਾਂ।
ਬੁਲਾ ਦੇ ਮਾੜਾ ਜਿਹਾ।
ਹਾਂਜੀ, ਪੁਆਇੰਟਾਂ ਦਾ ਲੇਖਾ ਜੋਖਾ ਦੱਸੋ ਜੀ। ਸਾਡੇ 37 ਪੁਆਇੰਟ ਆ ਜੀ ਫਰੰਦੀਪੁਰ ਦੇ ਤੇ 36 ਪੁਆਇੰਟ ਆ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ। ਇਹਦੇ ਵਿੱਚ 1.5 ਨੰਬਰ ਤੇ ਫਰੰਦੀਪੁਰ ਦੀ ਟੀਮ ਜਿੱਤ ਹੋਈ ਹੈ। ਹਾਂਜੀ, ਹੁਣ।